ਚੈੱਕ ਕਰੀਂ, ਚੈੱਕ ਕਰ।
ਇਹਨੂੰ ਮੈਸੇਜ ਕੀਤਾ ਸੀ ਯਾਰ ਮੈਂ।
ਓਏ ਚਾਚਾ ਆ ਗਿਆ, ਚਾਚਾ ਆ ਗਿਆ ਓਏ।
ਪੱਕੀ ਪਾੜ ਚ ਆਈ।
ਓਏ, ਇਹਨੇ ਹੁਣ ਸਿੱਖੀ ਘੋਟਣੀ ਜੇ।
ਓ ਯਾਰ, ਇਹ ਵੀ ਬੜਾ ਅਕਾਲ ਤਖਤ ਦਾ ਪਿਆਰਾ ਬਣਿਆ ਜੀ ਅੱਜ।
ਉਹ ਕੌਣ ਬਣਦਾ ਅਕਾਲ ਤਖਤ ਦਾ ਪਿਆਰਾ?
ਕੋਈ ਨਹੀਂ ਜੀ, ਬਸ ਵੀਡੀਓ ਵੇਖਦੇ ਪਏ ਸੀਗੇ।
ਅੱਛਾ। ਓਏ ਮੈਂ ਤੁਹਾਡੇ ਸਾਰੇ ਇਸ਼ਾਰੇ ਸਮਝਣਾ ਪੁੱਤ। ਇਹਦੇ ਵਿੱਚ ਨਾ ਕੋਈ ਤੁਹਾਡਾ ਵੀ ਕਸੂਰ ਕੋਈ ਨਹੀਂ, ਕਸੂਰ ਸਾਰਾ ਨਾ ਸਾਡਾ ਮਾਪਿਆਂ ਦਾ ਹੈ। ਅਸੀਂ ਰਾਜਨੀਤਿਕ ਤੌਰ ਤੇ, ਘਰੇਲੂ ਸ਼ਰੀਕੇਦਾਰੀਆਂ ਦੇ ਤੌਰ ਤੇ, ਆਪਦੇ ਬਿਜ਼ਨਸ ਦੇ ਤੌਰ ਤੇ ਇੰਨੇ ਕੁ ਰੁੱਝੇ ਹੋਏ ਆ, ਸਾਡੇ 'ਚ ਦੌੜ ਲੱਗੀ ਹੈ ਮਾਪਿਆਂ 'ਚ ਗਾਂਹ ਵਧਣ ਦੀ, ਕਿ ਅਸੀਂ ਤੁਹਾਨੂੰ ਜਿਹੜਾ ਸਿਧਾਂਤ ਤੇ ਸਾਡਾ ਜਾਂ ਜਿਹੜੀ ਗੱਲ ਸਾਡੇ ਕਰਨ ਵਾਲੀ ਸੀ, ਸਮਝਾਉਣ ਵਾਲੀ ਸੀ ਨਿੱਕੇ ਹੁੰਦਿਆਂ ਤੋਂ ਲੈ ਕੇ, ਉਹ ਸਮਝਾ ਨਹੀਂ ਸਕੇ। ਤੁਸੀਂ ਤਾਂ ਸਾਰੇ ਖੇਲ ਮਸਤਾਨੇ ਹੋਏ ਤੇ ਇਸ ਗੁਰੂ ਸਿੱਖੀ ਦੀ ਗੱਲ ਨੂੰ ਟੀਚਰ ਸਮਝਦੇ ਹੋ, ਠੀਕ ਹੈ ਨਾ? ਅਸਲੀ ਪੁੱਤ ਜਿਹੜਾ ਅੱਜ ਦਾ ਮਾਹੌਲ ਹੈ ਨਾ, ਮੈਂ ਤੁਹਾਨੂੰ ਦੱਸ ਦਿਆਂ, ਅੱਜ ਦਾ ਮਾਹੌਲ ਇਹੋ ਜਿਹਾ ਬਣਿਆ ਚੰਨ ਵੀ ਜਿਹੜਾ ਸਿੱਖ ਹੈ ਨਾ, ਸਿੱਖ ਨੇ ਜਦੋਂ ਕੋਠੀ ਪਾਉਣੀ ਹੁੰਦੀ ਹੈ, ਉਹਦਾ ਬੜਾ ਦਿਮਾਗ ਕੰਮ ਕਰਦਾ, ਕਿਹੜੇ ਐਲੀਵੇਸ਼ਨ ਬਣਾਉਣੇ ਨੇ, ਕਿਵੇਂ ਕਿਵੇਂ ਕਰਨਾ, ਉਹ ਆਰਕੀਟੈਕਟ ਨੂੰ ਵੀ ਪਿੱਛੇ ਛੱਡ ਜਾਂਦਾ ਹੈ। ਸਿੱਖ ਨੇ ਗੱਡੀ ਲੈਣੀ ਹੋਵੇ, ਸਿੱਖ ਦਾ ਬੜਾ ਦਿਮਾਗ ਕੰਮ ਕਰਦਾ ਵੀ ਇਹ ਕਿੰਨੀ ਐਵਰੇਜ ਦਿੰਦੀ ਹੈ, ਕੀ ਇਹਦੇ ਸਾਹ ਫੰਕਸ਼ਨ ਨੇ, ਕੀ ਇਹਦੇ 'ਚ ਹੈਗਾ, ਕੀ ਨਹੀਂ। ਸਿੱਖ ਨੇ ਜ਼ਮੀਨ ਜਾਇਦਾਦ ਖਰੀਦਣੀ ਹੋਵੇ ਗੁਆਂਢ ਤੋਂ, ਚੋਰੀ ਕਿਸੇ ਤੋਂ, ਉਹਦਾ ਬੜਾ ਦਿਮਾਗ ਕੰਮ ਕਰਦਾ, ਹਨਾ? ਸਿੱਖ ਨੇ ਕੋਈ ਹੋਰ ਕਾਰੋਬਾਰ ਕਰਨਾ ਹੋਵੇ, ਬੜਾ ਦਿਮਾਗ ਕੰਮ ਕਰਦਾ। ਸਿੱਖ ਨੇ ਧੀ ਪੁੱਤਰ ਦਾ ਵਿਆਹ ਕਰਨਾ ਹੋਵੇ, ਉਹਨੂੰ ਸਭ ਪਤਾ ਹੁੰਦਾ ਕਿਹੜਾ ਮਹਿੰਗਾ ਪੈਲਸ ਏ, ਕਿੰਨੀ ਰੋਟੀ ਖਵਾਉਣੀ ਏ, ਕਿਹੜੀ ਮਹਿੰਗੀ ਦਾਰੂ ਚਲਾਉਣੀ ਏ। ਉਹਨਾਂ ਕੰਮਾਂ 'ਚ ਸਿੱਖ ਬੜਾ ਨਿਪੁੰਨ ਹੈ। ਤੇ ਉਹ ਤਾਂ ਜਿਹੜਾ ਕੋਈ ਛੋਟੇ ਮੋਟੇ ਕੰਮ, ਉਹ ਵੱਡੇ ਵੱਡੇ ਲੋਕਾਂ ਨੂੰ ਕਹਿੰਦਾ, ਨਹੀਂ ਨਹੀਂ, ਜਿੰਨਾ ਮੇਰਾ ਦਿਮਾਗ ਕੰਮ ਕਰਦਾ, ਓਨਾ ਕਿਸੇ ਦਾ ਕੀ ਦਿਮਾਗ ਕੰਮ ਕਰਦਾ। ਹਰ ਕੰਮ ਮੈਂ ਆਪਦੇ ਦਿਮਾਗ ਨਾਲ ਕਰਦਾ। ਬੱਚੇ ਬਾਹਰ ਭੇਜਣੇ ਆ ਤਾਂ ਸਿੱਖ ਦਾ ਬੜਾ ਦਿਮਾਗ ਕੰਮ ਕਰਦਾ। ਹੋਰ ਕਈ ਗੱਲਾਂ ਨੇ, ਸਿੱਖ ਬੜਾ ਉਹਦੇ 'ਚ ਨਾ ਆਪਣੇ ਆਪ ਨੂੰ ਤਰੱਕੀਸ਼ੀਲ ਸਮਝਦਾ। ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਹੈ ਨਾ, ਉੱਥੇ ਜਿਹੜਾ ਸਿੱਖ ਏ, ਉਹ ਦੂਜੇ ਤੇ ਸੁੱਟਦਾ। ਉਹ ਕਹਿ ਦਿੰਦਾ ਵੀ ਇਹਦਾ ਕੰਮ shriakaltakhatsahib ਦਾ, ਇਹਦਾ ਕੰਮ ਸ਼੍ਰੋਮਣੀ ਕਮੇਟੀ ਦਾ ਹੈ। ਤੇ ਬਾਹਲੇ ਵਿੱਚ ਮੈਂ ਇਹੋ ਜਿਹੇ ਵੀ ਵੇਖੇ ਆ ਜਿਹੜੇ ਬਾਦਲਾਂ ਤੇ ਵੀ ਸੁੱਟ ਦਿੰਦੇ ਆ ਵੀ ਉਹਦਾ ਕੰਮ ਬਾਦਲਾਂ ਦਾ ਜੀ। ਇਸ ਕਰਕੇ ਪੁੱਤਰ, ਇਹ ਜਿਹੜੇ ਕੰਮ ਹੈ ਨਾ ਸਿੱਖੀ, ਅੱਜ ਸਾਡੇ ਪ੍ਰਚਾਰਕ ਜਿਹੜੇ ਵੀ ਨੇ ਜਾਂ ਹੋਰ ਜਿਹੜਾ ਸਾਡਾ, ਜਿਨ੍ਹਾਂ ਨੇ ਲੋਕਾਂ ਤੱਕ ਗੱਲ ਪਹੁੰਚਾਉਣੀ ਸੀ, ਗੱਲ ਕਰਨੀ ਸੀ, ਉਹਨਾਂ ਦਾ ਵੀ ਮਕਸਦ ਇੱਕ ਹੀ ਰਹਿ ਗਿਆ ਵੀ ਉਹ ਦੂਜੇ ਤੇ ਸੁੱਟਦੇ ਆ। ਪਤਾ ਸਾਰਿਆਂ ਨੂੰ ਹੈਗਾ ਕਿ ਸਿੱਖੀ ਚੀਜ਼ ਕੀ ਹੈ, ਇਹਨੂੰ ਅਸੀਂ ਆਪਣੇ ਘਰਾਂ 'ਚ ਸੰਭਾਲਣਾ ਕਿਵੇਂ ਹੈ ਤੇ ਸਿੱਖ ਦਾ ਮੁੱਢਲਾ ਫਰਜ਼ ਕੀ ਹੈ, ਉਹ ਕੋਈ ਨਹੀਂ। ਤੁਸੀਂ ਹੁਣ ਦੱਸੋ ਮੈਨੂੰ, ਜਿੰਨੇ ਬੇਈਮਾਨੀ ਕਰਨ ਵਾਲਾ ਬੰਦਾ ਹੁੰਦਾ ਨਾ, ਉਹ ਦੂਜੇ ਨੂੰ ਚੋਰ ਤੇ ਠੱਗ ਸਮਝਦਾ। ਅੱਜ ਪੰਜਾਬ ਦੇ ਵਿੱਚ ਵੀ ਇਹੋ ਜਿਹੀ ਲਹਿਰ ਚੱਲੀ ਹੈ ਨਾ, ਜਿੰਨੇ ਨਕਲੀ ਦੁੱਧ ਬਣਾਉਣ ਵਾਲੇ, ਜਿੰਨੇ ਗੰਦੀਆਂ ਮਠਿਆਈਆਂ ਵੇਚਣ ਵਾਲੇ, ਜਿੰਨੇ ਦੁਕਾਨਦਾਰੀ 'ਚ ਘੱਟ ਤੋਲਣ ਵਾਲੇ, ਜਿੰਨੇ ਵੱਧ ਵਿਆਜਾਂ ਲਾਉਣ ਵਾਲੇ, ਜਿੰਨੇ ਪੁੱਠੇ ਸਿੱਧੇ ਕੰਮ ਕਰਨ ਵਾਲੇ, ਹਨਾ, ਉਹ ਦੂਜੇ ਨੂੰ ਅੱਜ ਕੱਲ੍ਹ ਚੋਰ ਸਮਝਦੇ, ਇਹ ਲੁੱਟ ਕੇ ਖਾ ਗਿਆ ਜੀ। ਉਹ ਕਹਿੰਦੇ ਉਹ ਲੁੱਟ ਕੇ ਖਾ ਗਿਆ ਜੀ। ਸਾਨੂੰ ਇੱਥੇ ਤਾਣੀ ਬਾਣੀ 'ਚ ਉਲਝਾਇਆ ਹੋਇਆ ਹੈ। ਗੁਆਂਢੀ ਦੀ ਵੱਟ ਵੱਢਣ ਵੇਲੇ ਕੋਈ ਨਹੀਂ ਸੋਚਦਾ ਵੀ ਵੱਢਣੀ ਹੈ ਕਿ ਨਹੀਂ ਵੱਢਣੀ। ਉਹ ਆਂਹਦੇ ਛਾਂਗ ਦਿਓ, ਭਾਵੇਂ ਕੋਈ ਅੰਮ੍ਰਿਤਧਾਰੀ ਤੇ ਭਾਵੇਂ ਕੋਈ ਦੂਜਾ, ਹਨਾ। ਆਪਦੇ ਕਾਰੋਬਾਰ ਨੂੰ ਵਧਾਉਣ ਵੇਲੇ ਸਾਰੇ ਸੰਸਕਾਰ, ਸਾਰੀਆਂ ਮਰਿਆਦਾ ਛਿੱਕੇ ਟੰਗ ਦਿੰਦੇ ਨੇ। ਉਦੋਂ ਕੋਈ ਗੱਲ ਨਹੀਂ ਕਰਦਾ, ਉਦੋਂ ਮਨ 'ਚ ਕੋਈ ਝਾਤੀ ਨਹੀਂ ਮਾਰਦਾ। ਉਦੋਂ ਸਾਰੇ ਕਹਿੰਦੇ ਨੇ ਵੀ ਮੈਂ ਸੱਚਾ ਸੁੱਚਾ, ਉਹ ਦੂਜਾ ਜਿਹੜਾ ਉਹ ਚੋਰ ਏ, ਉਹ ਠੱਗ ਹੈ। ਇਸ ਕਰਕੇ ਪੁੱਤਰੋ, ਗੱਲ ਇਹ ਆ, ਗੱਲਾਂ ਸਾਰੀਆਂ ਸਮਝਣ ਵਾਲੀਆਂ ਨੇ, ਇਹਨੂੰ ਹਾਸੇ ਮਜ਼ਾਕ ਨਾਲ ਨਾ ਲਿਆ ਕਰੋ। ਆਹ ਜਿਹੜਾ ਸਾਰੀ ਦਿਹਾੜੀ ਮੋਬਾਈਲ ਦੇ ਉੱਤੇ ਵੇਂਹਦੇ ਜੇ ਨਾ, ਵੇਖੋ ਜ਼ਰੂਰ, ਦੁਨੀਆ ਦੇ ਰੰਗ ਵੇਖੋ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਸਿੱਖੀ ਸਿਧਾਂਤਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਉਹਨਾਂ ਨੂੰ ਵੀ ਜ਼ਰੂਰ ਮਾਪੋ, ਉਹਨਾਂ ਨੂੰ ਵੀ ਜ਼ਰੂਰ ਵੇਖੋ।
ਹਾਂਜੀ।
ਠੀਕ ਹੈ ਨਾ? ਆਪਾਂ ਨੂੰ ਸੋਝੀ ਆ ਜਾਵੇ।
ਹਾਂਜੀ।
ਗੁਰਦੁਆਰਾ ਸਾਹਿਬ ਵੀ ਰੋਜ਼ ਜ਼ਰੂਰ ਜਾਇਆ ਕਰੋ। ਗੁਰੂ ਦੇ ਚਰਨਾਂ 'ਤੇ ਜਾ ਕੇ ਬਹਿ ਕੇ ਸਾਰੇ ਮੋਬਾਈਲ ਬੰਦ ਕਰਕੇ ਪਾਠ ਸਰਵਣ ਕਰਿਆ ਕਰੋ, ਸਿੱਖ ਇਤਿਹਾਸ ਸਰਵਣ ਕਰਿਆ ਕਰੋ, ਤਾਂ ਜੋ ਆਪਾਂ ਨੂੰ ਇਹ ਗੱਲਾਂ ਸਾਰੀਆਂ ਪਤਾ ਲੱਗ ਜਾਣ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡ ਵਡੇਰਿਆਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ, ਕੀ ਕੀ ਸਿੱਖੀ ਵਾਸਤੇ ਕੀਤਾ, shriakaltakhatsahib ਕੀ ਹੈ, ਸਾਡੀਆਂ ਸਿੱਖ ਸੰਸਥਾਵਾਂ ਕੀ ਨੇ ਸਾਡੇ ਵਾਸਤੇ, ਕਿੱਥੇ ਕਿੱਥੇ ਗੁਰੂ ਸਾਹਿਬਾਨ ਨੇ ਜੰਗ ਲੜੇ, ਕਿਉਂ ਲੜੇ, ਗੁਰੂ ਸਾਹਿਬ ਦਾ ਕਿਸੇ ਦਾ ਜਾਇਦਾਦ ਦਾ ਰੌਲਾ ਸੀ?
ਹਾਂਜੀ।
ਅੱਜ ਦੇ ਸਿੱਖ ਤਾਂ ਨਿੱਕੀ ਨਿੱਕੀ ਗੱਲ ਤੇ ਰੌਲਾ ਬਣਾ ਕੇ ਬੈਠੇ ਆ, ਕਿਸੇ ਦਾ ਕੁਰਸੀ ਦਾ ਰੌਲਾ ਹੈ, ਕਿਸੇ ਦਾ ਵੱਟ ਬੰਨੇ ਦਾ ਰੌਲਾ ਹੈ, ਉਹ ਗੱਲ ਪੰਥਕ ਤੇ ਲੈ ਆਉਂਦੇ ਆ। ਕਿਸੇ ਦਾ ਕਿਸੇ ਨਾਲ ਕੋਈ ਵੈਰ ਹੈ, ਛੋਟੀ ਮੋਟੀ ਗੱਲ, ਕਿਸੇ ਦਾ ਸਰਪੰਚੀ ਦਾ, ਕਿਸੇ ਦਾ ਮੈਂਬਰੀ ਦਾ, ਉਹ ਗੱਲ ਆ ਕੇ ਕਰਦੇ ਵੀ ਅਸੀਂ ਪੰਥਕ ਹੁੰਨੇ ਆ, ਦੂਜਾ ਪੰਥਕ ਨਹੀਂ ਹੈਗਾ। ਰੌਲੇ ਆਹ ਰਹਿ ਗਏ ਸਾਡੇ ਵਿੱਚ। ਇਸ ਕਰਕੇ ਤੁਸੀਂ ਵੀ ਹੁਣ ਨੌਜਵਾਨ ਬੱਚੇ ਹੋ, ਤੁਸੀਂ ਗੱਲ ਸਮਝਣਾ ਹੈ, ਤੁਸੀਂ ਇਸ ਸਿਧਾਂਤ ਨੂੰ ਅੱਗੇ ਲੈ ਕੇ ਜਾਣਾ ਹੈ। ਠੀਕ ਹੈ?
ਠੀਕ ਹੈ ਜੀ।
ਆ ਗਈ ਸਮਝ ਦੀ ਗੱਲ?
ਹਾਂਜੀ।
ਹੁਣ ਕਿਸੇ ਦਾ ਮਖੌਲ ਨਹੀਂ ਉਡਾਉਣਾ, ਆਪ ਸਮਝਣੀ ਹੈ ਗੱਲ। ਠੀਕ ਹੈ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।